ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਜੋੜਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗੋਰੇ ਵੀਰ ਦੇ ਕੋਲ ਆਏ ਹਾਂ ਦੋਸਤੋ। ਵਪਾਰ ਦਾ ਵੀ ਵੀਰ ਦਾ ਕੰਮ ਰਿਹਾ ਕਾਫੀ ਲੰਬੇ ਸਮੇਂ ਤੋਂ, ਨਾਲ ਦੀ ਨਾਲ ਵਪਾਰ ਦਾ ਕੰਮ ਵੀ ਕਰਦੇ ਆ ਰਹੇ ਆ। ਤੇ ਜਿਹੜੀ ਇਹ ਮੱਝ ਅੱਜ ਆਪਾਂ ਤੁਹਾਨੂੰ ਦਿਖਾਉਣੀ ਆ, ਠੀਕ ਹੈ ਜੀ, ਘਰੋਂ ਵੀ ਵੀਰ ਸੇਲ ਕਰਦਾ ਪਿਆ। ਮੱਝ ਚੰਗੀ ਆ, ਫੁੱਲ ਹੈਵੀ ਬਾਡੀ weight ਦੇ ਵਿੱਚ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਇੱਕ ਕੱਚੀ ਤੁਹਾਨੂੰ ਵਹਿੜ ਦਿਖਾ ਦਾਂਗੇ, ਕੋਈ ਅਠਾਰਾਂ ਵੀਹ ਵੀਹ ਕੁ ਦਿਨਾਂ ਤੇ ਲੱਗ ਸਮ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ। ਇਹ ਵਹਿੜ ਤੁਹਾਨੂੰ ਦਿਖਾ ਦਿਆਂਗੇ ਬਿਲਕੁਲ ਜੈਨੂਅਨ ਜਾਇਜ਼ ਰੇਟ ਦੇ ਵਿੱਚ। ਸੋ ਨਾਲ ਦੀ ਨਾਲ ਇੱਕ ਬਾਹਰ ਵੀਰ ਘਰੋਂ ਜਿਹੜਾ ਇੱਕ ਆਪਣਾ ਮੋਟਰਸਾਈਕਲ ਸੇਲ ਕਰਦਾ ਹੈ। ਬਾਕੀ ਵਹੀਕਲ ਵੀ ਜਿਹੜੇ ਜੇਕਰ ਸੇਲ ਪਰਚੇਜ ਦੀ ਆਪਾਂ ਗੱਲ ਕੀਤੀ ਹੈ ਤਾਂ ਵਹੀਕਲ ਵੀ ਤਕਰੀਬਨ ਵੀਰ ਹੋਣੀ ਖਰੀਦਦਾਰੀ ਕਰ ਲੈਂਦੇ ਆ। ਤੇ ਮੋਟਰਸਾਈਕਲ ਜਿਹੜਾ ਦੋਸਤੋ, ਇਹ ਹੀਰੋ ਹੋਂਡਾ ਕੰਪਨੀ ਦਾ ਪੈਸ਼ਨ ਮੋਟਰਸਾਈਕਲ ਆ, ਦੋ ਹਜ਼ਾਰ ਗਿਆਰਾਂ ਬਾਰਾਂ ਬਾਰਾਂ ਮਾਡਲ ਸ਼ਾਇਦ। ਬਾਕੀ ਪ੍ਰੋਪਰ ਡਿਟੇਲ ਆਪਾਂ ਉਹਨਾਂ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰਾਂਗੇ। ਸੋ ਨਾਲ ਦੀ ਨਾਲ ਹੀ ਜਿਹੜੇ ਐਨੀਮਲ ਦੋਸਤੋ ਤੁਹਾਨੂੰ ਦਿਖਾਉਣੇ ਆ, ਜਿਵੇਂ ਇਹ ਮੱਝ ਦਿਖਾਉਣੀ ਇੱਕ, ਠੀਕ ਹੈ ਜੀ। ਸੋ ਪੂਰੀ ਗੱਲਬਾਤ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲਵਾਂਗੇ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਹਰੀਕੇ ਪੱਤਨ ਕੋਈ ਬਾਰਾਂ ਕੁ ਕਿਲੋਮੀਟਰ ਦੀ ਦੂਰੀ ਆ, ਬਾਕੀ ਪੱਟੀ ਮੋੜ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਸੋ ਨਾਲ ਲੱਗਦੇ ਪਿੰਡ ਸੰਗਵਾ ਸੈਦੋਂ, ਇਧਰ ਬਰਵਾਲਾ, ਠੀਕ ਆ ਜੀ, ਤੇ ਦੁੱਬਲੀ ਪਿੰਡ, ਵੱਡੇ ਸਭਰਾ, ਇਹ ਪਿੰਡ ਨੇੜੇ ਨੇੜੇ ਆ। ਬਾਕੀ ਮੇਰਾ ਭਰਾ ਇੱਥੇ ਆਣ ਕੇ ਜਿਹੜਾ ਵੀ ਤੁਹਾਨੂੰ ਆਪਾਂ ਪਸ਼ੂ ਦਿਖਾਵਾਂਗੇ, ਤਸੱਲੀ ਕਰ ਲਿਆ ਜੇ ਬਿਲਕੁਲ। ਜੇਕਰ ਆਪਾਂ ਵਹੀਕਲ ਦੀ ਗੱਲ ਕਰਦੇ ਹਾਂ ਤਾਂ ਬਿਲਕੁਲ ਉਹਦੀ ਨਰਕ ਪਰਖਾ ਤਸੱਲੀ ਇੱਥੇ ਆਣ ਕੇ ਕਰ ਲਿਓ, ਠੀਕ ਆ। ਸੋ ਪੱਚੀ ਤਰੀਕ ਤੁਸੀਂ ਅੱਜ ਨੋਟ ਕਰ ਲਓ, ਠੀਕ ਹੈ ਜੀ, ਪੱਚੀ ਅਕਤੂਬਰ, ਸਮਾਂ ਕੋਈ ਸ਼ਾਮ ਦੇ ਤਿੰਨ ਕੁ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਹਾਂ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਗੋਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਗੋਰਿਆ, ਠੀਕ ਠਾਕ?
ਹਾਂਜੀ ਵਧੀਆ ਪਸੰਦ ਸਾਹਿਬ, ਤੁਸੀਂ ਸੁਣਾਓ? ਕਿਰਪਾ ਬਾਬੇ ਨਾਨਕ ਦੀ।
ਬਹੁਤ ਵਧੀਆ, ਬਹੁਤ ਵਧੀਆ ਵੀਰੇ। ਗੋਰੇ ਠੀਕ ਠਾਕ?
ਹਾਂਜੀ ਹਾਂਜੀ ਹਾਂਜੀ।
ਲੈ ਵੀ ਗੋਰੇ, ਮਾਲ ਵੀ ਤਕਰੀਬਨ ਤੁਹਾਡੇ ਕੋਲ ਇਸੇ ਤਰ੍ਹਾਂ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ?
ਹਾਂਜੀ ਹਾਂਜੀ, ਨਾਲ ਵੇਚਣ ਦਾ ਵੀ ਕੰਮ, ਨਾਲ ਦੁੱਧ ਦੇ ਵੀ ਡੰਗਰ ਪਾਏ ਆਪਾਂ।
ਠੀਕ ਆ, ਮੱਝਾਂ ਵੱਡੀਆਂ ਦੱਸ ਰਹੇ ਜੇ ਵੱਡੀਆਂ ਹੀ ਆ।
ਹਾਂ ਹਾਂਜੀ, ਇਹ ਸੰਧੂ ਸਾਹਿਬ ਆਪਣੀ ਜਿਹੜੀ ਮੈਂ ਆ, ਘਰ ਦੀ ਮੈਂ ਆ। ਇਹ ਕੋਈ ਆਪਾਂ ਵਪਾਰੀ ਨਹੀਂ ਲਿਆਂਦਾ, ਕੋਈ ਨਾਲ ਕੋਈ ਨਾ ਬਾਹਰੋਂ ਕੋਈ ਲਿਆਂਦੀ ਮੈਂ, ਨਾ ਕਿਸੇ ਵਪਾਰੀ ਦੇ ਨਾਲ ਦੀ, ਆਪਣੀ ਘਰ ਦੀ ਮੈਂ ਦਾ ਸੂਆ ਆਪਾਂ ਚੋਇਆ ਵਾ।
ਠੀਕ ਆ, ਠੀਕ ਆ,
ਜਿਹੜਾ ਮੈਂ ਇਹਨੂੰ ਸੀਮਨ ਲੱਗਾ, ਗੋਪੀ ਬੰਦਾ ਸੀਮਨ ਲੱਗਾ, ਆਪਾਂ ਸਿੱਕਾ ਦੇ ਦਾਂਗੇ, ਆਪਾਂ ਰੱਖਿਆ ਵਾ। ਜਿਹੜਾ ਦੁੱਧ ਆਪਾਂ ਪੂਰਾ ਮੈਂ ਥੱਲੇ ਚੋਇਆ ਪੰਦਰਾਂ ਲੀਟਰ ਚੋਇਆ, ਝੂਠ ਨਹੀਂ ਮਾਰਨਾ ਵਾ।
ਠੀਕ ਆ ਜੀ।
ਆਪਾਂ ਕਹੀਏ ਕਿ ਇਹ ਬਾਈ ਕਿਲੋ ਚੋਇਆ, ਵੀਹ ਲੀਟਰ ਚੋਇਆ, ਐਡੀ ਮੈਂ ਆਪਾਂ ਆਖ ਵੀ ਸਕਦੇ, ਪਰ ਆਪਾਂ ਝੂਠ ਨਹੀਂ ਮਾਰਨਾ, ਜੋ ਚੋਇਆ ਆਪਾਂ ਉਹ ਦੱਸਣਾ।
ਬਿਲਕੁਲ
ਪੰਦਰਾਂ ਲੀਟਰ ਦੁੱਧ ਚੋਇਆ, ਐਰਕੀ ਮੈਂ ਥੱਲੇ ਆ ਸਕੀ ਮੈਂ ਸੋਲਾਂ ਸਤਾਰਾਂ ਕਿਲੋ ਦੁੱਧ ਦਊਗੀ।
ਠੀਕ ਆ ਜੀ,
ਮੈਂ ਗਾੜੀ ਵੇਖ ਲਓ ਕਿ ਕਹੇ ਪਾਸੇ ਘੁੱਸੀ ਨਹੀਂ, ਆਪਾਂ ਫੁੱਲ ਮੈਂ ਦੀ ਸਾਂਭ ਕੀਤੀ ਆ।
ਬਿਲਕੁਲ। ਇਹ ਹੁਣ ਗੋਰੇ ਤੀਜਾ ਸੂਆ ਸੂਣੀ ਆ?
ਹਾਂਜੀ, ਤੀਜਾ ਸੂਆ ਸੂਣੀ, ਘਰ ਦੀ ਆਪਣੀ ਮੈਂ ਆ।
ਠੀਕ ਆ ਵੀ ਪੰਦਰਾਂ ਕਿਲੋ ਤੁਸੀਂ ਹੱਥੀਂ ਚੋਇਆ ਇਹਦਾ ਹਨਾ।
ਹਾਂਜੀ, ਪੰਦਰਾਂ ਕਿਲੋ ਹੱਥੀਂ ਚੋਇਆ ਵਾ।
ਬਾਕੀ ਮੱਝ ਪੂਰੇ ਆਪਾਂ ਤਸੱਲੀ ਨਾਲ ਦਿਖਾਵਾਂਗੇ ਤੁਹਾਨੂੰ। ਲੋਡ ਨਾੜੀ ਕਰਮ ਵਾਲੀ ਨੂੰ ਬਹੁਤ ਜ਼ਿਆਦਾ ਵਜਨ ਲੋਡ ਬਹੁਤ ਆ, ਵੱਡੇ ਪੱਲੇ ਦੀ ਆ।
ਹਾਂਜੀ
ਬਾਕੀ ਮੱਝਾਂ ਤੁਸੀਂ ਆਮ ਸਾਰੇ ਭਰਾ ਵੇਖਦੇ ਰਹਿੰਦੇ ਹੋ, ਪੂਰੇ ਵਜਨ ਲੋਡ ਵਾਲੀ ਆ। ਤੇ ਸਮਾਂ ਹਜੇ ਤਾਂ ਕਿੰਨਾ ਕੁ ਬਾਕੀ ਆ?
ਹਾਂ, ਜੇ ਲਾ ਲਓ ਸੰਧੂ ਸਾਹਿਬ ਹਫਤਾ ਵੀ ਖੜ ਸਕਦੀ ਆ।
ਲਓ ਵੀ,
ਮੈਂ ਇਹਨੇ ਫੱਟੇ ਲਾਉਣੇ ਆ ਜੇ ਕਰਮ ਵਾਲੀ, ਤੇ ਲਾਈ ਪੈਣੀ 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 ਸ਼ੁਰੂ ਹੋ ਗਈ ਕਰਮ ਵਾਲੀ।
ਆਹ ਲਓ ਜੀ।
ਆਹ ਦੇਖੋ।
ਸੋ ਨਾਰਮਲੀ ਦੋਸਤੋ ਭਾਂਡੇ ਭੁੰਡੇ ਤੋਂ ਨਾਰਮਲੀ ਇੱਕ ਆਈਡੀਆ ਤੁਸੀਂ ਲਾ ਹੀ ਲੈਣਾ।
ਹਾਂਜੀ, ਕੀ ਕਰੋ ਲਾਏ ਕਰਮ ਵਾਲੀ ਦਿਨੋਂ ਦਿਨ ਲੱਥਦੀ ਆਉਂਦੀ ਆ।
ਆਹ ਵੇਖੋ ਜੀ, ਬਹੁਤ ਲੇਵਾ ਕਰਮ ਵਾਲੀ ਅੱਗੋਂ ਸਟਾਰਟ ਹੁੰਦੀ ਹੈ ਤੇ ਬੈਕ ਸਾਈਡ ਸੂ ਤੱਕ ਲੇਵਾ ਜਿਹੜਾ ਬਣਾਊਗੀ।
ਹਾਂਜੀ ਹਾਂਜੀ ਹਾਂਜੀ, ਆਪਾਂ ਫੁੱਲ ਸਾਂਭੀ, ਕੋਈ ਚੀਜ਼ ਪਾਉਣ ਲਾਉਣ ਨੂੰ ਆਪਾਂ ਕਸਰ ਨਹੀਂ ਕੋਈ ਛੱਡੀ, ਕਿ ਜਿਹੜੀ ਮੈਂ ਜਿਹੜਾ ਵੀ ਵੀਰ ਖੜੇ ਅਗਲੇ ਘਰੇ ਜਾ ਕੇ ਯਾਦ ਕਰੇ।
ਹਾਂ, ਮੱਝ ਹੀ ਦੱਸਣ ਡਈ ਆ।
ਹਾਂਜੀ ਹਾਂਜੀ
ਬਾਕੀ ਫੇਸ ਕੁਆਲਿਟੀ ਇੱਕ ਵਾਰੀ ਲਾਗਿਓ ਫਿਰ ਦਿਖਾ ਦਿਓ, ਸਿੰਗ ਸੁੰਗ ਦੀ ਬਣਤਰ ਤੇ ਢਾਂਚਾ ਕਰਮ ਵਾਲੀ ਦਾ ਬਹੁਤ ਵੱਡਾ, ਵੱਡੀਆਂ ਮੱਝਾਂ ਦੇ ਵਿੱਚ ਆ।
ਹਾਂਜੀ
ਜਦੋਂ ਆਪਾਂ ਵੱਡੇ ਪੱਲੇ ਦੀ ਜਾਂ ਵੱਡੀਆਂ ਮੱਝਾਂ ਕਾਊਂਟ ਕਰਾ ਦਈਦਾ, ਉਦੋਂ ਸਾਰੇ ਭਰਾ ਆਪਣੇ ਸਮਝਦਾਰ ਨਾਲ, ਠੀਕ ਹੈ, ਅੰਦਾਜ਼ਾ ਲਾ ਹੀ ਲੈਂਦੇ ਵੀ ਵੱਡੀ ਮੱਝ ਆ।
ਹਾਂਜੀ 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 ਹਾਂਜੀ, ਬਹੁਤ
ਤੇ ਤੀਜਾ ਸੂਆ ਇਸ ਵਾਰ ਸੂਣੀ ਆ।
ਹਾਂਜੀ ਹਾਂਜੀ।
ਸੋ ਹਫਤੇ ਕੁ ਦੀ ਹਜੇ ਨਰਮ ਆ।
ਹਾਂਜੀ ਹਾਂਜੀ, ਹਫਤੇ ਕੁ ਤੱਕ ਸੂ ਪਊਗੀ, ਹਫਤੇ ਕੁ ਤੱਕ ਇਹਦੇ ਦਿਨ ਪੂਰੇ ਹੀ ਹੋਣੇ ਆ ਕਿ ਲਾ ਲਓ ਤੁਸੀਂ ਕਿ ਹਫਤੇ ਦਿਨ ਪੂਰੇ ਹੋਣ ਚ ਪਏ, ਕੱਪ ਦੇ ਦਿਨ ਲਿਖੇ ਪਏ ਆਪਣੇ।
ਆਹ ਹਾਂ,
ਹਾਂਜੀ, ਹਫਤੇ ਚ ਇਹ ਹਫਤਾ ਇਹ ਪੂਰੇ ਹੋਣ ਚ ਦਿਨ ਪਿਆ ਜੇ ਕਰਮ ਵਾਲੀ ਦਾ ਕਿ।
ਠੀਕ ਆ ਠੀਕ ਆ ਠੀਕ ਆ,
ਹਾਂਜੀ ਹਾਂਜੀ, ਮੈਂ ਕੋਈ ਭੋਰਾ ਜਿੰਨਾ ਇੱਕ ਮੈਂ ਜਾਂ ਸ਼ੱਕ ਨਹੀਂ ਹੈਗਾ, ਆਪਣੀ ਘਰ ਦੀ ਮੈਂ ਆ ਤੇ।
ਬਿਲਕੁਲ। ਸੋ ਪਲੀ ਸਭ ਪੂਰੀ ਆ।
ਹਾਂਜੀ ਹਾਂਜੀ, ਇਹ
ਬਾਕੀ ਮੇਰੇ ਭਰਾ ਇੱਥੇ ਜਿਹੜੇ ਆਣ ਕੇ ਵੇਖਣਗੇ, ਉਹਨਾਂ ਨੂੰ ਨਾਰਮਲੀ ਚਲੋ ਚੀਜ਼ ਵੇਖ ਕੇ ਪਤਾ ਲੱਗ ਹੀ ਜਾਣੀ ਆ। ਬਾਕੀ ਕਿਸੇ ਰਕਮ ਦੀ ਆਪਣਾ ਗੋਰੇ ਪਿੱਛੇ ਭਾਰ ਦੀ ਮੁਸ਼ਕਲ ਤੇ ਨਹੀਂ।
ਹਾਂਜੀ ਹਾਂਜੀ, ਮੈਂ ਨਾ ਭਾਜੀ ਕੋਈ ਪਿੱਛੇ ਦੀ ਨਹੀਂ, ਕੋਈ ਭਾਰ ਭਾਰ ਦਾ ਇੱਕ ਵੀ ਕੋਈ ਗੱਲ ਹੋਊ ਆਪਣੀ ਗਰੰਟੀ ਹੋਊਗੀ, ਮਹਾਰਾਜ ਨੂੰ ਜਾਨ ਦੇਣੀ ਆ।
ਠੀਕ ਆ ਭਰਾ,
ਐ ਫੁੱਲ ਗਰੰਟੀਆਂ ਦੇਵਾਂਗੇ ਆਪਾਂ ਮੈਂ ਦੀਆਂ, ਕੋਈ ਭਾਰਤੀ ਕੋਈ ਵੀ ਕੋਈ ਭੋਰਾ ਜਿੰਨਾ ਮੈਂ ਫਾਲਟ ਨਹੀਂ ਹੈਗਾ ਤੇ।
ਠੀਕ ਆ ਵੀਰੇ, ਠੀਕ। ਅੱਛਾ ਗੋਰੇ, ਬਣਦੀ ਹੈ ਜਦੋਂ ਹੁਣ ਮੰਨ ਲਓ ਵੀ ਹਜੇ ਛੇ ਸੱਤ ਦਿਨ ਬਾਕੀ ਆ, ਬਣਦੀ ਹੈ ਜਦੋਂ ਫਿਰ ਪੱਟੇ ਪੂਰੇ ਜਿਵੇਂ ਇਹਨਾਂ ਵੀ।
ਹਾਂ ਹਾਂਜੀ ਹਾਂਜੀ, ਮੈਂ ਨਾ ਭਾਜੀ ਮੈਂ ਨਾ ਕਰਮ ਵਾਲੀ ਮੈਟ ਤੇ ਨਿਭਾਉਣਾ ਪੈਂਦਾ ਵਾ ਤੇ।
ਹਾਂ ਲਓ ਵੀ ਬਾਕੀ ਜੇ ਉਤੋਂ
ਹਾਂਜੀ, ਗਾੜੀ ਏਡੀ ਮੈਂ ਤੁਹਾਨੂੰ ਵੀ ਪਤਾ ਵਾ ਕਿ ਕੋਈ ਚੰਗਾ ਵੀਰ ਸਾਹ ਵਾਲਾ ਖੜੂਗਾ, ਇਹਨੇ ਕਰਮ ਵਾਲੀ ਨੇ ਜਾ ਕੇ ਵਧਣਾ ਹੀ ਆ।
ਹਾਂ
ਹੁਣ ਆਪਣੀ ਜਿਸ ਤਰ੍ਹਾਂ ਸਾਂਭ ਇਸ ਤਰ੍ਹਾਂ ਸਾਂਭੂਗੇ, ਇਹ ਕਰਮ ਵਾਲੀ ਨੇ ਜਾ ਕੇ ਤਾਂ ਕੀ ਕੁਛ ਆਪਾਂ ਨੂੰ ਦੇ ਦੇਣਾ।
ਠੀਕ ਆ। ਹੂੰ ਲਓ ਵੀ ਮੋਟੇ ਤੌਰ ਤੇ ਫਿਰ ਵੀ ਇੱਕ ਵਾਰੀ ਆਪਾਂ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੰਦੇ ਆ, ਅਠਾਰਾਂ, ਪੰਦਰਾਂ, ਸੋਲਾਂ, ਸਤਾਰਾਂ ਕਿਲੋ ਵਾਲੀਆਂ ਵੀਰਾਂ ਦਾ ਵੀ ਸਾਡੇ ਕੋਲ ਮੱਝਾਂ ਆਮ ਹੈਗੀਆਂ ਨਾਰਮਲੀ, ਕਿਉਂਕਿ ਵਪਾਰ ਦਾ ਕੰਮ ਵੀ ਕਰਦੇ ਆ ਤੇ ਪਹਿਲਾਂ ਗਾਵਾਂ ਦਾ ਵੀ ਤੁਹਾਡਾ ਛੱਡ ਛੁੱਟ ਰਿਹਾ ਹਨਾ।
ਹਾਂਜੀ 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 ਹਾਂਜੀ, ਗਾਵਾਂ ਦਾ ਵੀ ਸ਼ੈੱਡ ਹੁੰਦਾ ਸੀ।
ਲੈ ਕੋਲ ਇੱਕ ਵਾਰੀ ਖੋਲ ਕੇ ਮਾੜਾ ਜਿਹਾ ਤੋੜ ਕੇ ਦਿਖਾਈਏ, ਭਰਾਵਾਂ ਨੂੰ ਸਮਝ ਲੱਗ ਜੇ।
ਲਓ ਭਾਜੀ ਲਓ।
ਸੋ ਛੇ ਸੱਤ ਦਿਨ ਦੋਸਤੋ ਹਜੇ ਦੇ ਬਾਕੀ ਆ ਸੂਣ ਦੇ।
ਹਾਂਜੀ ਹਾਂਜੀ
ਬਾਕੀ ਬਰੀਕ ਪਿੰਡੇ ਦੀ ਆ, ਪਤਲੇ ਪਿੰਡੇ ਦੀ ਆ, ਵਜਨ ਲੋਡ ਕਾਫੀ ਜ਼ਿਆਦਾ ਕਰਮ ਵਾਲੀ ਨੂੰ ਆ।
ਹਾਂਜੀ ਹਾਂਜੀ,
ਬਾਕੀ ਸੇਵਾ ਕੀਤੀ ਜਿਹੜੀ ਝਲਕਾਂ ਮਾਰ ਕੇ ਦਿਖਾਈ ਦੇ ਰਹੀ ਆ। ਹੌਲੀ ਤੋਰ ਲਿਆ ਜੀ ਗੋਰੇ, ਹੌਲੀ ਤੋਰ ਲਿਆ ਜੀ। ਆਹ ਦੇਖੋ ਜੀ, ਇੱਕ ਵਾਰੀ ਪੂਰਾ ਢਾਂਚਾ ਢੂੰਚਾ ਚੰਗੀ ਤਸੱਲੀ ਨਾਲ ਦਿਖਾ ਦਿਆ ਜੇ।
ਵਿਖਾ ਦੇ ਵੀ ਧਿਆਨ ਨਾਲ।
ਆਹ ਦੇਖੋ,
ਹਾਂਜੀ ਸੰਧੂ ਸਾਹਿਬ, ਕੋਈ ਸ਼ੱਕ ਨਹੀਂ, ਆਪਾਂ ਜਦੋਂ ਭਲਵਾਨ ਨਹੀਂ ਕਰੇ ਸਾਂਭੀ ਦਾ ਵੀ ਭਲਵਾਨਾਂ ਨੂੰ ਮੈਂ ਸਾਂਭੀ ਆ ਕਿ ਜਿਹੜਾ ਵੀਰ ਖੜੇ ਆਪਾਂ ਨੂੰ ਲੋੜ ਆ ਤੇ ਤਾਂ ਕਰਕੇ ਆਪਾਂ ਮੈਂ ਵੇਚਣ ਲੱਗੇ, ਨਹੀਂ ਤਾਂ ਆਪਾਂ ਮੈਂ ਵੇਚ ਦੇਣੀ ਆ।
ਆਹ ਆਹ ਹਾਂ ਹਾਂ ਗੋਰੇ, ਥੋੜਾ ਦੋ ਕਦਮ ਗਾਂਹ ਨੂੰ ਤੋਰ ਲਾ ਵੀਰ।
ਚਲੋ
ਲਓ ਵੀ ਕੋਈ ਸ਼ੱਕ ਨਹੀਂਗਾ, ਬਾਕੀ ਸੇਵਾ ਦੇ ਵਿੱਚ ਕੋਈ ਸ਼ੱਕ ਨਹੀਂਗਾ।
ਹਾਂਜੀ ਹਾਂਜੀ ਹਾਂਜੀ, ਆਪਣੀ ਘਰ ਦੀ ਮੈਂ ਕੋਈ ਸ਼ੱਕ ਨਹੀਂ ਆ ਤੇ ਕਰਮ ਵਾਲੀ ਜਿਹੜਾ ਵੀਰ ਖੜੂ ਯਾਦ ਕਰੂਗਾ।
ਸੋ ਸੋਹਣੀ ਪਲੀ ਪਲੋਸੀ ਆ। ਹਾਂ ਇੱਕ ਵਾਰੀ ਗੋਰੇ ਅੱਗੋਂ ਫੇਰ ਘੁਮਾ ਕੇ ਇੱਕ ਵਾਰੀ ਹੋਰ ਮੋੜ ਕੇ ਦਿਖਾ ਦੇ, ਲੰਬਾ ਤੋੜ ਕੇ ਦਿਖਾ ਦਿਓ, ਸੱਜਣ ਆਪਣੇ ਦੂਰੋਂ ਨੇੜਿਓਂ ਕਿਸੇ ਨੇ ਆਉਣਾ ਤਸੱਲੀ ਨਾਲ ਵੇਖ ਲੈਣ।
ਹਾਂਜੀ ਹਾਂਜੀ, ਲਓ ਸੰਧੂ ਸਾਹਿਬ ਲਓ, ਲਓ ਭਾਜੀ ਲਓ।
ਹਾਂ
ਕਰਮ ਵਾਲੀ ਜਿਸ ਤਰ੍ਹਾਂ ਮਰਜ਼ੀ ਕੋਈ ਮੂੰਹ 'ਚ ਹੱਥ ਪਾਈ ਜਾਵੇ, ਨਹੀਂ ਕਿ ਮੂੰਹ ਮਾਰੂਗੀ ਪਾਸੇ, ਜਿਸ ਤਰ੍ਹਾਂ ਮਰਜ਼ੀ ਠੰਡੀ ਧੀਰੀ ਆ।
ਠੀਕ ਹੈ ਜੀ, ਹੋਰ ਤੋੜ ਦਿਓ।
ਹਾਂਜੀ, ਆ ਕਰੀ ਹੋਰ ਤੋੜ ਦਿੰਨੇ ਤੁਹਾਨੂੰ ਵਿਖਾ ਦਿੰਨੇ ਆਜੋ ਕਰਮ ਵਾਲੀ।
ਹਾਂ ਲੰਬਾ ਤੋੜ ਦਿਓ ਹਨਾ, ਐਨੂੰ ਲੰਬਾ ਤੋੜ ਦਿਓ। ਲਓ ਜੀ, ਠੀਕ ਆ। ਸੋ ਬਾਕੀ ਦਿਨਾਂ ਦੇ ਹਿਸਾਬ ਨਾਲ ਗੱਲ ਪੂਰੀ ਬਣੂਗੀ। ਹਜੇ ਤਕਰੀਬਨ ਤੁਸੀਂ ਵੇਖੋਗੇ ਲੱਥੀ ਲੁੱਥੀ ਕਾਫੀ ਆ ਤੇ ਦੁੱਧ ਕਰਮ ਵਾਲੀ ਠੀਕ ਆ ਜੀ।
ਹਾਂਜੀ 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 ਹਾਂਜੀ,
ਅੱਗੇ ਮੇਰੇ ਭਰਾ ਦੀ ਹਰੇਕ ਦੀ ਆਪੋ ਆਪਣੀ ਸੇਵਾ ਹੈ।
ਖਾ ਦੇ ਵੀਰ।
ਦੁੱਧ ਤੁਸੀਂ ਚੰਗਾ ਸੇਵਾ ਕਰੋਗੇ, ਦੁੱਧ ਕਰਮ ਵਾਲੀ ਪੰਦਰਾਂ ਚਵਾ ਜੇ, ਸੋਲਾਂ ਚਵਾ ਜੇ, ਠੀਕ।
ਹਾਂਜੀ ਹਾਂਜੀ, ਦੁੱਧ ਦੇ ਸੰਧੂ ਸਾਹਿਬ ਜਿੱਡੀ ਮੈਂ ਕੀ ਮੈਂ ਦੀ ਸੇਵਾ ਕੀਤੀ ਹੈ ਨਾ, ਦੁੱਧ ਮੈਂ ਕੀ ਅਠਾਰਾਂ ਕਿਲੋ ਹੀ ਮੈਂ ਚਵਾਈ ਨਾ ਸ਼ਾਇਦ ਵੀਹ ਚਵਾ ਦੇ, ਜਿੱਡੀ ਆਪਾਂ ਮੈਂ ਦੀ ਫੁੱਲ ਸੇਵਾ ਕੀਤੀ ਆ।
ਹਾਂ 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 ਹਾਂ
ਗਾੜੀ ਅਜੇ ਮੈਂ ਹਫਤਾ ਤੁਸੀਂ ਲਾ ਲਓ ਕਿ ਦਿਨ ਪੂਰੇ ਹੋਣ ਚ ਪਿਆ ਵਾ, ਜਿੱਦਣ ਮੈਂ ਨੇ ਆਪਦੇ ਅਮਾਂ ਧਮਾਂ ਦੇ ਆ ਗਈ ਫਿਰ ਮੈਂ ਗੱਲਾਂ ਕਰੂਗੀ।
ਹੂੰ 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 ਨਹੀਂ ਵੀ ਕੋਈ ਸ਼ੱਕ ਨਹੀਂਗਾ।
ਹਾਂਜੀ ਹਾਂਜੀ
ਸੋ ਕੱਲੀ ਪਲੀ ਪਲੋਸੀ ਨਹੀਂ, ਬਾਕੀ ਥੱਲਿਓਂ ਵੀ ਕਰਮ ਵਾਲੀ ਚੰਗੀ ਖੁੱਲੂਗੀ। ਹਜੇ ਲੜਾਂ ਲੂੜਾਂ ਤੋਂ ਸਾਰੇ ਭਰਾਵਾਂ ਨੇ ਤੁਸੀਂ ਇੱਕ ਆਈਡੀਆ ਲਾ ਹੀ ਲੈਣਾ, ਠੀਕ ਆ।
ਹਾਂਜੀ ਹਾਂਜੀ, ਹਜੇ ਲੜਾਂ ਲੁੜਾਂ ਇਹਨੇ ਕਰਮ ਵਾਲੀ ਨੇ ਭਰ ਕੇ ਸੂਣਾ ਦੇ।
ਹਾਂ ਨਹੀਂ ਨਹੀਂ ਪੂਰਾ ਹਾਥੀ ਸੰਧੂਰਿਆ ਅਗੇ, ਬਹੁਤ ਵਧੀਆ ਚੰਗੀ ਸੇਵਾ।
ਆ ਵੇਖੋ। ਹਾਂਜੀ ਹਾਂਜੀ
ਬਾਕੀ ਝਲਕਾਂ ਮਾਰ ਕੇ ਦਿਖਾਈ ਦੇ ਰਹੀ ਆ, ਕੋਈ ਸ਼ੱਕ ਨਹੀਂਗਾ।
ਹਾਂਜੀ, ਕੋਈ ਗੱਲ ਨਹੀਂ ਸੰਧੂ ਸਾਹਿਬ,
ਤੇ ਕਾਫੀ ਸੋਹਣੀ ਵਜਨ ਲੋਡ ਦੇ ਵਿੱਚ। ਹਾਂ ਹਾਂ ਲੈ ਵੀ ਚੰਗੀ ਆ ਮੱਝ ਵੀਰ, ਚੰਗੀ।
ਕਰਮ ਵਾਲੀ ਮਾਰਦੀ ਛਾਲਾਂ। ਹਾਂਜੀ
ਤੇ ਇਹ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਰੇਟ ਆਪਾਂ ਪੁੱਛਾਂਗੇ ਵੀ ਕੀ ਡਿਮਾਂਡ ਆ, ਕੀ ਮੁੱਲ ਆ, ਕੀ ਰੇਟ ਰਹੂਗਾ। ਬਾਕੀ ਇੱਕ ਵਾਰੀ ਪੂਰੀ ਤਸੱਲੀ ਨਾਲ ਫੇਰ ਤੁਹਾਨੂੰ ਇੱਕ ਵਾਰੀ ਨਿਗਾਹ ਦੇ ਵਿੱਚੋਂ ਕਢਾ ਦਿੰਨੇ ਆ।
ਹਾਂਜੀ ਹਾਂਜੀ ਹਾਂਜੀ
ਹਾਈਟ, ਲੈਂਥ, ਕੱਦ, ਮਾਲਕ ਦੀ ਕਿਰਪਾ ਸਾਰੇ ਪਾਸਿਓਂ ਪੂਰੀ ਆ। ਲਿਆ ਬੰਨ ਲਾ ਵੀਰੇ ਗੋਰੇ, ਬੰਨ ਲਓ।
ਉੱਥੇ ਬੰਨ ਲੈਣਾ ਤੂੰ।
ਗਾੜੀ ਬੰਨ ਤੋਂ ਅੱਗੇ। ਆਹ ਦੇਖੋ ਇਧਰ ਬਹਿਣੀ ਵਾਲੇ ਪਾਸਿਓਂ ਇੱਕ ਵਾਰੀ ਫੇਰ ਦਿਖਾ ਦਿੰਦੇ। ਵਿਰਲ ਵੁਰਲ ਚੰਗੇ ਆ ਨਾ,
ਹਾਂਜੀ ਹਾਂਜੀ ਵਿਰਲ ਪੂਰੇ ਥਾਣਾ ਲੱਗਾ, ਵਿਰਲਾਂ ਦੇ ਥਾਂ ਲੱਗਾ ਥੋੜਾ, ਕਰਮ ਵਾਲੀ ਥਣ ਜੋੜ ਜੂਗੀ।
ਹਾਂ ਕੋਈ ਫੁੱਟ ਫੁੱਟ ਦੀ ਤੋਰੀ ਆ ਗੱਲ ਆ ਨਾ।
ਸੂਗੇ ਸੰਧੂ ਸਾਹਿਬ ਆੜਾ ਹੱਥ ਜਿੱਡਾ ਲੰਮਾ ਥਣ ਕੱਢਦੀ ਆ, ਇਹ ਨਹੀਂ ਕਿ ਦੋ ਦੋ ਇੰਚੀ ਜਿਹੜਾ ਥਣ ਹੱਥ 'ਚ ਬਣਾਊਗਾ, ਜਿਸ ਤਰ੍ਹਾਂ ਮਰਜ਼ੀ ਕਰਮ ਵਾਲੀ ਦੀ ਬਾਲਟੀ ਰੱਖ ਕੇ ਕੋਈ ਚਵਾਈ ਕਰੀ ਜਾਵੇ।
ਹਾਂ ਗਲਾਸਾਂ ਵਰਗੇ। ਹਾਂ ਠੀਕ ਆ। ਤੇ ਤੇ ਚੰਗੀ ਆ ਮੱਝ ਗੋਰੇ, ਕੀ ਮੁੱਲ ਕੀ ਡਿਮਾਂਡ ਰੱਖੀ ਇਹਦੀ?
ਸੰਧੂ ਸਾਹਿਬ ਇਹ ਹੋਰ ਕਿਸੇ ਦੇ ਵਪਾਰੀ ਦੇ ਅੱਡੇ ਤੇ ਹੁੰਦੀ ਨਾ, ਉਹਨੇ ਮੈਂ ਦਾ ਮੁੱਲ ਕਰਦਾ ਸੀ ਇੱਕ ਅੱਸੀ, ਪਰ ਆਪਾਂ ਉਹ ਕੰਮ ਨਹੀਂ ਕਰਨਾ, ਆਪਾਂ ਮੁੱਲ ਕਰਨਾ ਇਹਦਾ ਇੱਕ ਪੰਤਾਲੀ, ਉਹਦੇ ਵਿੱਚ ਮਾਨਤਾਨ ਕਰ ਦਾਂਗੇ।
ਹਾਂ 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 ਇੱਕ ਪੰਤਾਲੀ ਚੋਂ
ਹਾਂਜੀ ਹਾਂਜੀ ਤੁਹਾਨੂੰ ਪਤਾ ਹੀ ਆ ਕਿ ਕਿੱਡੀ ਮੈਂ ਆ, ਇਹਨਾਂ ਕਰਮਾਂ ਵਾਲੀਆਂ ਦੇ ਮੁੱਲ ਹੀ ਕੋਈ ਨਹੀਂ ਇਹੋ ਜਿਹੇ ਹੀਰਿਆਂ ਦਾ।
ਕਰਕੇ ਜਾਇਜ਼ ਕੋਈ ਗੱਲ ਨਹੀਂ। ਚਲੋ ਮੁੱਲ ਤਾਂ ਕੋਈ ਨਹੀਂ, ਫਿਰ ਵੀ ਆਪਾਂ ਕੋਈ ਗੁੰਜਾਇਸ਼ ਕੱਢ ਦਈਏ, ਕੋਈ ਸੂਤਰ ਜੀ ਕਰਕੇ ਦੇ ਦਈਏ,
ਇੱਕ ਚਾਲੀ ਦੀ ਦੇ ਦਾਂਗੇ।
ਹੋਰ ਮਾਰ ਦਈਏ ਛਾਲ
ਹੋਰ ਸੰਧੂ ਸਾਹਿਬ ਏਡੀ ਮੈਂ ਕੋਈ ਦਿੰਦਾ ਨਹੀਂ ਜੋ ਇੰਨੇ ਦੀ, ਮੈਂ ਤੇ ਮੁੱਲ ਵੀ ਕੋਈ ਹਿਸਾਬ ਨਹੀਂ ਕੀਤਾ ਵਾ।
ਹੈ ਨਹੀਂ ਦਿੰਦਾ, ਜਾਇਜ਼ ਦੇ ਦਈਏ, ਕਰ ਦਈਏ, ਹੋਰ ਕਰ ਦਈਏ।
ਹੋਰ ਕਿਸੇ ਦੇ ਅੱਡੇ ਤੇ ਹੁੰਦੀ ਤੇ ਤੁਹਾਨੂੰ ਪਤਾ ਹੀ ਆ ਕਿੰਨਾ ਕਿੰਨਾ ਲੋਕੀ ਮੁੱਲ ਕਰਦੇ ਆ।
ਹਾਂ ਚਲੋ ਕਰਦੇ ਹੋਣਗੇ, ਬਾਕੀ ਆਪਾਂ ਚਲੋ ਘਰੋਂ ਸੇਲ ਕਰਦੇ ਹਾਂ, ਤੁਹਾਡਾ ਵਪਾਰ ਦਾ ਕੰਮ ਵੀ ਆ, ਤੇ ਆਪਾਂ ਸੂਤਰ ਜੇ ਕਰਕੇ ਦੇ ਦਈਏ।
ਤੇ ਹਾਂਜੀ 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 ਹਾਂਜੀ
ਮੁੱਲ ਮੱਝ ਚੰਗੀ ਆ ਤੁਹਾਡੀ, ਉਹਦੇ 'ਚ ਕੋਈ ਸ਼ੱਕ ਨਹੀਂਗਾ। ਤੇ
ਚਲੋ ਸੰਧੂ ਸਾਹਿਬ ਆਪਾਂ ਇੱਕੋ ਸਾਰੀਆਂ ਛੋਟਾਂ ਛੋਟਾਂ ਇੱਕੇ ਵਾਰੀ ਕਰ ਦੇਣੀਆਂ, ਇੱਕ ਪੈਂਤੀ ਦੀ ਮੈਂ ਦੇ ਦਾਂਗੇ।
ਹਾਂਜੀ ਪੈਂਤੀ ਦੀ।
ਹਾਂਜੀ ਹਾਂਜੀ ਚਲੋ ਕੋਈ ਜੋ ਭੈਣ ਭਰਾ ਹੋਰ ਆਊਗਾ ਤੇ ਹੋਰ ਚੱਲ ਮਾਨ ਤਾਨ ਕਰ ਦਾਂਗੇ।
ਲਓ ਜੀ ਪੈਂਤੀ ਦੀ ਹੋ, ਬਿਲਕੁਲ ਇੱਕ ਪੈਂਤੀ ਦੀ ਫਾਈਨਲੀ ਜਿਹੜੀ ਇਹ ਤੁਹਾਨੂੰ ਅੱਜ ਮੱਝ ਮਿਲ ਜੂਗੀ।
ਹਾਂਜੀ ਹਾਂਜੀ
ਇਸ ਤੋਂ ਬਾਅਦ ਇੱਕ ਆਪਾਂ ਗੋਰੇ ਇਧਰਲੇ ਪਾਸੇ ਸੈਕਿੰਡ ਨੰਬਰ ਤੇ ਆ ਵੱਛੀ ਆਪਣੇ ਕੋਲ ਆ।
ਹਾਂਜੀ ਹਾਂਜੀ ਇਹ ਸੰਧੂ ਸਾਹਿਬ ਇਹਦੇ ਸਤਾਰਾਂ ਅਠਾਰਾਂ ਦਿਨ ਪਏ ਆ।
ਇਹ ਤੁਸੀਂ ਦੱਸਿਆ ਵੀ ਕੱਚੀ ਆ।
ਇਹ ਵੀ ਵਹਿੜ ਆਪਣੀ, ਇਹਦਾ ਵੀ ਸੂਆ ਆਪਾਂ ਚੋਇਆ ਵੇ, ਇਹ ਵੀ ਨਹੀਂ ਕੋਈ ਆਸੇ ਪਾਸੋਂ ਲਿਆਂਦੀ ਆ, ਆਪਣੇ ਘਰੇ ਕਰਮ ਵਾਲੀ ਬਣੀ ਸੀ।
ਠੀਕ ਹੈ ਜੀ, ਠੀਕ ਆ, ਠੀਕ ਆ।
ਇਹਦੇ ਲਾ ਲਓ ਕਿ ਵੀਹ ਦਿਨ ਹੁਣ ਸੂਣ ਚ ਰਹਿ ਗਏ ਆ।
ਹਾਂ
ਜਰਸੀ ਲਾ ਲਓ ਕਿ ਸਾਹੀਵਾਲ ਤੇ ਥੋੜਾ ਜਰਸੀ ਦਾ ਕ੍ਰਾਸ ਆ।
ਅਠਾਰਾਂ ਵੀਹ ਦਿਨ ਬਾਕੀ ਹੈ ਜੇ,
ਤੇ ਹਾਂਜੀ ਬਾਕੀ ਠੰਡੀ ਧੀਰੀ ਆ, ਜਿਸ ਤਰ੍ਹਾਂ ਮਰਜ਼ੀ ਕੋਈ ਨਿੱਕੇ ਪੱਲੇ ਦੀ ਕੋਈ ਘਰੇ ਘੁਰੇ ਰੱਖਣ ਵਾਸਤੇ ਕਿਸੇ ਨੇ ਲੈਣੀ ਦੁੱਧ ਦੁੱਧ ਪੀਣ ਲਈ, ਜਿਸ ਤਰ੍ਹਾਂ ਮਰਜ਼ੀ ਕੋਈ ਜਵਾਕ ਜੂਕ ਬਹਿ ਕੇ ਥੱਲੇ ਚੋਈ ਜਾਵੇ, ਕੋਈ ਕਰਮ ਵਾਲੀ ਲੱਤ ਨਹੀਂ ਲਾਉਂਦੀ ਜਾਂ ਜੇ ਕਰਮ ਵਾਲੀ।
ਆ ਵਿਖਾ ਦਿਓ। ਠੀਕ ਆ। ਲਓ ਜੀ ਕ੍ਰੋਸ ਅੰਗ ਆ, ਠੀਕ ਆ।
ਹਾਂਜੀ ਹਾਂਜੀ ਕ੍ਰਾਸ।
ਸਾਹੀਵਾਲ ਦਾ ਕੋਈ ਜਰਸੀ ਦਾ ਲਾ ਲੇ, ਕ੍ਰੋਸ ਬਰੀਡ ਆ, ਗਾਂ ਸਿਆਲ ਤੇ ਗਾਂ ਗਰਮੀ 'ਚ ਫਿਰ ਵਾਧੇ ਦੀ।
ਹਾਂਜੀ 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 ਹਾਂਜੀ
ਤੇ ਇਹਦਾ ਵੈਸੇ ਤੁਹਾਨੂੰ ਦੱਸ ਹੀ ਦਿੱਤਾ ਵੀ ਅਠਾਰਾਂ ਵੀਹ ਦਿਨ ਪਹਿਲਾ ਸੂਆ ਘਰੇ ਚੋਈ ਆ, ਕਿੰਨਾ ਦੁੱਧ ਦਿੱਤਾ ਇਹਨੇ?
ਹਾਂਜੀ ਦੁੱਧ ਸੰਧੂ ਸਾਹਿਬ ਇਸ ਲਈ ਜਿਹੜਾ ਚੋਇਆ ਨਾ ਆਪਾਂ ਤੇਰਾਂ ਚੌਦਾਂ ਲੀਟਰ ਚੋਇਆ, ਝੂਠ ਨਹੀਂ ਮਾਰਨਾ।
ਅੱਛਾ
ਤੇ ਐਰ ਕੀ ਚਲੋ ਆਪਾਂ ਸਾਂਭ ਸੂੰਭ ਕਰਦੇ ਪਏ, ਕੀ ਚਲੋ ਕਿਤਾ ਪੰਦਰਾਂ ਸੋਲਾਂ ਵੀ ਚਵਾ ਦੇ।
ਚਲੋ ਲਓ ਜੀ ਮੀਡੀਅਮ ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਆ, ਦੂਰੋਂ ਕਿਸੇ ਸੱਜਣ ਨੇ ਆਉਣਾ, ਹਾਈਟ ਮੀਡੀਅਮ ਦੇ ਵਿੱਚ ਆ, ਤੋਰ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ।
ਹਾਂਜੀ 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 ਸੰਧੂ
ਬਾਕੀ ਆਂਦੀ ਕੁਛ ਨਹੀਂ ਕੀ ਕਰਮਾਂ ਵਾਲੀ, ਮਿੱਠੀ ਠੰਡੀ ਆ। ਤੇ ਚਲੋ
ਹਾਂਜੀ ਜਿਸ ਤਰ੍ਹਾਂ ਮਰਜ਼ੀ ਸੰਧੂ ਸਾਹਿਬ ਜੇ ਕਿਸੇ ਨੇ ਘਰੇ ਘੁਰੇ ਰੱਖਣ ਵਾਸਤੇ ਲੈਣੀ ਆ, ਬੱਚਿਆਂ ਨੂੰ ਦੁੱਧ ਦੁੱਧ ਪਿਆਉਣ ਵਾਸਤੇ, ਤੇ ਜਿਸ ਤਰ੍ਹਾਂ ਮਰਜ਼ੀ ਕੋਈ ਆਪਦੀ ਜਾ ਕੇ ਸਾਂਭ ਲੇ ਤੇ ਕੋਈ ਯਾਦ ਕਰੂਗਾ ਕੋਈ।
ਹਾਂ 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 ਬਿਲਕੁਲ
ਨਿੱਕੀ ਜਿਹੀ ਟੋਕਰੀ ਪੱਠੇ ਖਾ ਕੇ ਕਰਮ ਵਾਲੀ ਰੱਜ ਜਾਂਦੀ ਆ।
ਬਿਲਕੁਲ। ਸੋ ਜਿੱਦਾਂ ਕਿ ਆਪਾਂ ਜਰਸੀ ਨਸਲ ਦੇ ਵਿੱਚ ਵਹਿੜਾਂ ਦੇਖਦੇ ਆ।
ਹਾਂਜੀ ਜਰਸੀ ਹੈਗਾ, ਜਰਸੀ ਦੇ ਸਾਹੀਵਾਲ ਦਾ ਕਰਾਓ ਸਾ।
ਹਾਂ ਹਾਂ
ਤੇ ਜੇ ਕਰਮ ਵਾਲੀ ਹੁੰਦੀ ਪੂਰੀ ਜਰਸੀ ਫਿਰ ਤੇ ਗੱਲਾਂ ਹੀ ਪਰੇ ਜਿਸ ਤਰ੍ਹਾਂ ਮੂੰਹ ਮੂੰਹ ਲੱਗਾ ਸੀ।
ਤੇ ਆ ਚਲੋ ਕਿਸੇ ਥੋੜੇ ਪੈਸੇ ਲਾਉਣੇ ਆ ਡੰਗ ਡੁੰਗ, ਚਲੋ ਕਿਸੇ ਭਰਾ ਦਾ ਟੱਪ ਜੂਗਾ ਵਧੀਆ।
ਹਾਂਜੀ ਹਾਂਜੀ ਸੰਧੂ ਸਾਹਿਬ, ਕੋਈ ਸ਼ੱਕ ਨਹੀਂ ਵੈੜ ਦੇ ਵਿੱਚ, ਕਰਮ ਵਾਲੀ ਜਗ੍ਹਾ ਐ ਰੂ ਵਾਂਗੂ ਚਵਾਈ ਲੱਗੀ ਜਦੋਂ ਸੂਗੀ ਕਰਮ ਵਾਲੀ ਜਿਹੜਾ ਚਊ ਜਾ ਕੇ ਵੀਰ।
ਹਾਂ ਠੀਕ ਆ। ਬਾਕੀ ਚਲੋ ਲੇਵੇ ਦੀ ਸਾਫ ਆ, ਹਵਾਨੇ ਹਵੂਨੇ ਦੀ ਸਾਫ ਆ ਪੂਰੀ।
ਹਾਂਜੀ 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 ਹਾਂਜੀ
ਤੇ ਇਹ ਗੋਰੇ ਕੀ ਮੁੱਲ ਕੀ ਡਿਮਾਂਡ ਕਰਦਾ ਜੀ ਵੀਰ?
ਸੰਧੂ ਸਾਹਿਬ, ਜਿਹੜਾ ਅੱਜ ਦਾ ਲੈ ਦੇ ਮੁੱਲ ਆ ਨਾ, ਅੱਜ ਆਪਾਂ ਸਤਾਈ ਹਜ਼ਾਰ ਦੀ ਦੇ ਦਾਂਗੇ।
ਹਾਂ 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 ਹਾਂ
ਤੇ ਲਾ ਲਓ ਕਿ ਜਿੱਦਣ ਚੱਡਾ ਭਰ ਗਈ ਇਹ ਪੈਂਤੀ ਦੀ ਵੀ ਵਿਕ ਸਕਦੀ ਆ, ਫਿਰ ਇਹ ਚਾਲੀ ਦੀ ਵੀ ਵਿਕ ਸਕਦੀ ਆ। ਤੁਹਾਨੂੰ ਪਤਾ ਹੀ ਆ ਫਿਰ ਇਸ ਤਰ੍ਹਾਂ ਦੀਆਂ ਲੋਕੀ ਮੁੱਲ ਕਰੀ ਜਾਂਦੇ ਆ।
ਅੱਜ ਸਤਾਈ ਦੀ।
ਅੱਜ ਸਤਾਈ ਦੀ ਦੇ ਦਾਂਗੇ, ਵੇਖੀ ਜਾਊਗੀ।
ਲਓ ਜੀ, ਅੱਜ ਵੀਹ ਦਿਨ ਜਿਹੜੀ ਨਰਮਾ ਵੀਹ ਦਿਨ ਕੱਚੀ ਆ, ਤੇ ਉਸ ਅਕੋਰਡਿੰਗ ਸਤਾਈ ਹਜ਼ਾਰ ਦੀ ਤੁਹਾਨੂੰ ਅੱਜ ਮਿਲ ਜਾਊਗੀ।
ਕਿ ਇਹ ਹਾਂਜੀ ਹਾਂਜੀ ਸੰਧੂ ਸਾਹਿਬ, ਕੀ ਆਪਾਂ ਤੇ ਕੋਈ ਗੱਲ ਨਹੀਂ ਲੈਣਾ, ਤੋਕੜਾਂ ਗੱਭਣਾਂ ਦਾ ਮੁੱਲ ਲੋਕੀ ਕਰੀ ਜਾਂਦੇ ਆ।
ਹਾਂ
ਵੀਹ ਦਿਨ ਛਲਾਂ ਸਣਾ ਸ਼ਹਿਦ ਆਉਂਦਾ, ਜਿਹੜਾ ਵੀਰ ਵੀਹ ਦਿਨ ਜਾ ਕੇ ਸਾਂਭ ਲੂਗਾ, ਇਹ ਲੈ ਕੇ ਸੋਨਾ ਹੀ ਲੈ ਚੱਲਿਆ, ਜਾ ਕੇ ਦੁੱਧ ਚੋਊਗਾ, ਯਾਦ ਕਰੂਗਾ।
ਹਾਂ ਬਸ ਜੀ ਬਸ।
ਜੇ ਹੋਰ ਕਿਸੇ ਦਾ ਅੱਡੇ ਹੁੰਦੀ ਤੇ ਅਗਲੇ ਨੇ ਪੈਂਤੀ ਮੰਗ ਲੈਣਾ ਸੀ, ਪਰ ਆਪਾਂ ਉਹ ਕੰਮ ਨਹੀਂ ਕੀਤਾ।
ਤੇ ਅੱਜ ਕੱਲ ਜਿਵੇਂ ਸੋਨਾ ਵਧਣ ਡਿਆ, ਵਧਣਾ ਵੀ ਇਸ ਤਰ੍ਹਾਂ ਹੀ ਇਹਨੇ।
ਹਾਂਜੀ, ਵਧਣਾ ਇਹਦਾ ਕਰਮ ਵਾਲੀ ਦਾ ਘਾਟਾ ਹੀ ਕੋਈ ਨਹੀਂ ਆ ਤੇ ਇਹਨੇ ਦਾ ਕੀ ਆਉਂਦਾ।
ਹਾਂ ਲਓ ਜੀ, ਸਿਰਫ ਸਤਾਈ ਹਜ਼ਾਰ ਦੀ ਆ। ਚਲੋ ਉਹ ਵੀ ਵੀਹ ਦਿਨ ਕੱਚੀ ਆ, ਕਿਸੇ ਭਰਾ ਨੇ ਗਾਂ ਸੇਲ ਕਰਨੀ ਆ, ਦੋ ਰੁਪਈਏ ਪ੍ਰੋਫਿਟ ਤੁਹਾਨੂੰ ਦਊਗੀ ਪੂਰੀ ਤਿਆਰੀ ਤੇ।
ਹਾਂਜੀ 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 ਤੇ ਇਹਦੇ ਵਿੱਚ ਛੋੜ ਹੀ ਮੈਂ ਕਰਨੀ, ਜੇ ਕੋਈ ਮੁੜ ਕੇ ਵੀਰ ਮੇਰਾ ਘਰੇ ਆ ਕੇ ਨਾ ਆਖੇ, ਛੋੜ ਮੈਂ ਕਰਨੀ, ਕੋਈ ਮੁੱਲ ਆਪਾਂ ਉਹਨਾਂ ਕੀਤਾ ਕਿ ਜਿਵੇਂ ਲੋ।
ਸਤਾਈ ਹਜ਼ਾਰ ਦੀ ਆ, ਬਾਕੀ ਚੱਡੇ ਚੁੱਡੇ ਦੀ ਸਾਫ ਆ। ਚਲੋ ਪਹਿਲੀ ਪਹਿਲੀ ਵੀਡੀਓ ਚਲੋ ਖੁਸ਼ੀ ਨਾਲ ਜਿੰਨੀ ਵੀ ਹੋ ਸਕਦੀ ਹੋਈ ਛੋਟ ਕਰ ਦਿਆਂਗੇ।
ਹਾਂਜੀ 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 ਹੀਰਾ ਹੀ ਆ ਵੀ ਕਰਮ ਵਾਲੀ ਹੀਰਾ, ਜਿਹੜਾ ਖੜੂ ਯਾਦ ਕਰੂ ਵੀਰ।
ਬਿਲਕੁਲ। ਸੋ ਮੱਝ ਦੋਸਤੋ ਕਾਬਲੇ ਤਾਰੀਫ ਆ, ਮੱਝ ਵੀ ਚੰਗੀ ਆ, ਬਾਕੀ ਪਸੰਦ ਆਊਗੀ ਮੇਰੇ ਭਰਾ, ਠੀਕ ਹੈ ਜੀ, ਵੱਡੇ ਚੌੜੇ ਪੱਲੇ ਦੀ।
ਹਾਂਜੀ ਹਾਂਜੀ ਹਫ਼ਤਾ ਇੱਕ ਪੂਰਾ ਦਿਨ ਹੁਣ ਆਪਾਂ ਦਿਨ ਇਹਦੇ ਪੂਰੇ ਹੋਣ ਚ ਪਿਆ, ਟਰਾਂਜ਼ੈਕਸ਼ਨ ਦੀਆਂ ਦੋ ਬੋਰੀਆਂ ਖਾ ਗਈ, ਨਾਲ ਵਿਟਾਮਿਨਾਂ ਚ ਦੀ ਚੱਲਣ ਦੀ ਆ, ਅੱਧੀ ਬੋਰੀ ਫੇਰ ਕਰਮ ਵਾਲੀ ਖਾ ਗਈ ਆ।
ਹਾਂ ਨਹੀਂ ਸੇਵਾ ਕੀਤੀ ਹੈ ਗੋਰੇ, ਫੇਰ ਹੀ ਇਹੋ ਜਿਹੀ ਸ਼ੈ ਬਣੀ ਆ।
ਹਾਂਜੀ ਹਾਂਜੀ ਸੇਵਾ ਫੇਰੀ ਸੰਧੂ ਸਾਹਿਬ ਜਾ ਕੇ ਫੇਰੀ ਡੰਗਰ ਦੁੱਧ ਦਿੰਦਾ ਜੇ ਸੇਵਾ ਕਰੀਏ। ਜੇ ਲਸੜਾਈਆਂ ਲਿਆ ਕੇ ਬੰਨ੍ਹਦੇ ਉਹਨਾਂ ਨੇ ਦੁੱਧ ਨਹੀਂ ਦੇਣਾ, ਉਹਨਾਂ ਨੂੰ ਕੀ ਕਰਨਾ, ਘਰੇ ਬੱਧਾ ਹਾਥੀ ਵੀ ਸੋਹਣਾ ਲੱਗਦਾ, ਮੈਂ ਕਾਹਦੀ ਹਾਥੀ ਆ ਤੇ।
ਬਸ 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 ਬਸ। ਹੂੰ ਹਾਥੀ ਆ।
ਹਾਂਜੀ ਹਾਂਜੀ
ਇਧਰ ਇੱਕ ਜਿਹੜਾ ਆਪਾਂ ਦੋਸਤੋ ਸੰਦ ਤੁਹਾਨੂੰ ਵਿਖਾ ਦਿੰਨੇ ਆ, ਮੋਟਰਸਾਈਕਲ ਬਾਈਕ ਆ ਵੀਰ ਦੇ ਕੋਲ, ਹੀਰੋ ਹੋਂਡਾ ਕੰਪਨੀ ਆ, ਪਲਸ ਦੂਜੀ ਆ ਗਈ ਪੈਸ਼ਨ, ਪੈਸ਼ਨ ਪਲੱਸ ਆ ਗਿਆ ਨਾ, ਪੈਸ਼ਨ ਪਲੱਸ ਆ।
ਹਾਂਜੀ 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 ਹਾਂਜੀ
ਤੇ ਕਿਹੜਾ ਮਾਡਲ ਵੀਰੇ?
ਇਹ ਸੰਧੂ ਸਾਹਿਬ ਇਹ ਗਿਆਰਾਂ ਮਾਡਲ ਆ।
ਗਿਆਰਾਂ ਮਾਡਲ।
ਤੇ ਆਪਾਂ ਜਿਹੜਾ ਮੋਟਰਸਾਈਕਲ ਆਪਣੇ ਕੋਲ ਕੀ ਤੁਹਾਨੂੰ ਪਤਾ ਨਾਲ ਬਾਹਰ ਅੰਦਰ ਵੀ ਜਾਂਦੇ, ਕੋਈ ਮਾੜਾ ਸੰਦ ਨਹੀਂ ਆਪਾਂ ਨੂੰ ਵਾਰਾ ਖਾਂਦਾ ਕਿ ਜਿਹੜਾ ਜਾਂਦਾ ਸੜਕ ਤੇ ਬੰਦ ਹੋ ਜਾਊਗਾ, ਉਹੋ ਜਿਹਾ ਕੰਮ ਨਹੀਂ ਆ।
ਹੂੰ ਹੂੰ
ਇਹਦਾ ਹੱਥੀਂ ਆਪਾਂ ਮੋਟਰਸਾਈਕਲ ਦਾ ਕੰਮ ਕਰਾਇਆ, ਇੱਧਰ ਆ ਜੀ ਵੀਰ ਗਾੜੀ ਮੂੰਹ, ਇਹ ਹੱਥੀਂ ਆਪਾਂ ਕੰਮ ਕਰਾਇਆ, ਚੈਨ ਸੈੱਟ ਦਾ ਪਵਾਇਆ, ਲੈਦਨਾ ਤੱਕ ਦਾ ਕੰਮ ਹੋਇਆ, ਲਾਈਟ ਜਿਹੜੀ ਰੀਜਨਲ ਆ ਜਿਹੜੀ ਆਪ ਮੈਂ ਪਵਾਈ ਆ, ਮੀਟਰ ਦੇ ਆਪ ਪਵਾਏ ਆ, ਸਾਰਾ ਕੰਮ ਕਰਾਇਆ, ਇੰਜਨ ਦਾ ਕੰਮ, ਕੋਈ ਵੀ ਤੇਲ ਚੁੱਕ ਜੇ ਕੋਈ ਵੀ ਗੱਲ ਹੋ ਜੇ ਬਾਅਦ ਆਪਾਂ ਬੈਠੇ ਆ।
ਆਹ ਹਾਂ ਹਾਂ
ਜਿੱਥੇ ਕਰਮ ਵਾਲਾ ਜਾਊਗਾ ਕਿ ਆ ਇਹ ਰਾਜ ਬੇਇੱਜ਼ਤੀ ਨਾ ਕਰਾਊਗਾ ਜਾ ਕੇ, ਕਿ ਸਾਰਾ ਹੀ ਕੰਮ ਇਹਦਾ ਐ ਟੂ ਜ਼ੈਡ ਆਪਾਂ ਕਰਾਇਆ ਵਾ, ਕਿ ਜਿੰਨਾ ਆਪਾਂ ਇਹਦਾ ਕੰਮ।
ਹਾਂ ਠੀਕ ਆ। ਇਧਰ ਬੈਕ ਸਾਈਡ ਤੋਂ ਸਾਰਾ ਵਿਖਾ ਦੇ ਜਿਸ ਨੂੰ ਮਾਰ ਕੇ ਕੈਮਰਾ।
ਹਾਂਜੀ ਹਾਂਜੀ ਸਾਰਾ ਹੀ ਕੰਮ ਟੋਟਲ ਆਪਾਂ ਇਹਦਾ ਕਰਾਇਆ। ਗਾੜੀ ਕਾਪੀ ਆਪਾਂ ਸਾਰਾ ਕੁਝ ਦਵਾਂਗੇ, ਐਫ ਟੀ ਡੇਵਿਟ ਦਾ ਲਿਖ ਕੇ ਦਵਾਂਗੇ, ਜਿੱਤੋਂ ਆਪਾਂ ਲਿਆ ਉਹਦਾ ਵੀ ਐਫ ਟੀ ਡੇਵਿਟ ਦਵਾਂਗੇ ਤੁਹਾਨੂੰ।
ਹਾਂ ਲੈ ਵੀ ਮੋਡੀਫਾਈ ਕਰਾਤਾ ਇਹਨੂੰ ਪੂਰਾ ਹਨਾ, ਵੀ ਮਤਲਬ ਕੋਈ ਚੀਜ਼ ਰਹਿ ਨਹੀਂ ਦਿੱਤੀ, ਵੀ ਕੋਈ ਨਕਲੀ ਚੀਜ਼ ਜਾਂ ਦੇਸੀ ਕੋਈ ਜਗਾੜੂ ਕੰਮ ਨਹੀਂ ਰਹਿਣ ਦਿੱਤਾ।
ਹਾਂਜੀ ਹਾਂਜੀ ਬਸ ਬਸ ਜੀ ਬਸ ਬਸ। ਹਾਂਜੀ ਹਾਂਜੀ ਸੰਧੂ ਸਾਹਿਬ, ਆਪਾਂ ਡੀਲਰਾਂ ਕੋਲੇ ਚੱਲ ਜੀਏ ਨਾ, ਇਹਨਾਂ ਦਾ ਵੀ ਮਾੜੇ ਮੋਟਰਸਾਈਕਲ ਹੁੰਦੇ, ਪਿੱਛੇ ਹੋ ਕੇ ਵੇਖੀਏ ਤਾਂ ਜਿਹੜਾ ਧੂੰਆਂ ਬਾਲਿਆ ਹੁੰਦਾ, ਤੇ ਇਹਦੇ ਕਰਮ ਵਾਲੇ ਦਾ ਆਪਾਂ ਆਪ ਕੰਮ ਕਰਾਇਆ ਹੱਥੀ ਦੇ, ਦੂਜਾ ਕੰਮ ਥੋੜਾ ਆਪਾਂ ਕਿਤੇ ਰੱਖਿਆ ਵਾ।
ਹਾਂ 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 ਲੈ ਬਈ ਇਹ ਦੋਸਤੋ ਮੋਟਰ ਦੀ ਡਿਟੇਲ, ਮੋਟਰਸਾਈਕਲ ਦੀ ਡਿਟੇਲ ਆ।
ਹਾਂਜੀ ਲਾਈਟ ਇਹਦੀ ਐ ਕਿ ਜਦੋਂ ਰਾਤ ਨੂੰ ਚੱਲਦੀ ਕਿ ਚਾਨਣੀ ਕਰੀ ਜਾਂਦੀ ਹੈ, ਥੋੜਾ ਵੀ ਮਾੜਾ ਜਿਹਾ ਬੁਝੀ ਜਗੀ ਬੁਝੀ ਜਾਊਗੀ, ਉਹੋ ਜਿਹਾ ਕੰਮ ਨਹੀਂ ਹੈਗਾ।
ਹਾਂ,
ਤੇ ਤੇਲ ਦਾ ਤੇ ਇਹਦਾ ਖਰਚਾ ਹੀ ਕੋਈ ਨਹੀਂ ਆ, ਜਿੱਥੇ ਮਰਜੀ ਸੌ ਦਾ ਪਵਾ ਲਈਏ ਤੇ ਭਾਵੇਂ ਤਰਨ ਤਾਰਨ ਹੋ ਕੇ ਮੁੜਿਆ, ਐ ਫਿਰ ਵੀ ਟੈਂਕੀ ਵਾਪਸ ਦਾ ਪਿਆ ਰਹਿੰਦਾ ਕਰਮ ਵਾਲੇ ਦਾ।
ਕਿਵੇਂ ਐਵਰੇਜ ਐਵਰੇਜ ਚੰਗੀ ਚੋਖੀ ਆ। ਹਾਂ ਵੀ ਐਵਰੇਜ ਚੰਗੀ ਚੋਖੀ ਆ।
ਹਾਂਜੀ, ਐਵਰੇਜ ਬਹੁਤ, ਐਵਰੇਜ ਦਾ ਮੈਂ ਨਾ ਗੱਲਾਂ ਹੀ ਪਰੇ ਆ ਤੇ।
ਹਾਂ
ਹਾਂਜੀ ਹਾਂਜੀ, ਚਲੋ ਆਪਣਾ ਤੇ ਚੰਗੀ ਚੀਜ਼ ਵੇਚਣ ਦਾ ਕੰਮ ਆ ਵੀ ਚਲੋ ਅਗਲਾ ਵੀ ਕੋਈ ਖੜੇ ਯਾਦ ਕਰੇ।
ਹਾਂ
ਚੰਗੀ ਚੀਜ਼ ਹੀ ਆਪਾਂ ਨੇ ਸੰਧੂ, ਮਾੜੀ ਚੀਜ਼ ਨਹੀਂ ਆਪਾਂ ਨਹੀਂ ਤੇ ਮਾੜੀ ਚੀਜ਼ ਦੇ ਨਹੀਂ ਆਪਾਂ ਗਾਹਕ ਹੈਗੇ।
ਹਾਂ ਨਹੀਂ ਚੰਗਾ। ਗਿਆਰਾਂ ਮੋਟਰਸਾਈਕਲ ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਜ਼ੀਰੋ ਆਪਣਾ ਦੋ ਅੰਮ੍ਰਿਤਸਰ ਦਾ ਨੰਬਰ ਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਸਾਰਾ ਕੁਝ ਆਰਸੀ ਕਿਸੇ ਭਰਾ ਨੂੰ ਕੋਈ ਡਾਕੂਮੈਂਟ ਆਲ ਕੰਪਲੀਟ ਆ, ਠੀਕ ਆ ਜੀ, ਡਾਕੂਮੈਂਟ ਆਲ ਕੰਪਲੀਟ ਆ।
ਸਾਰਾ ਕੁਝ ਦਵਾਂਗੇ ਅਗਲੇ ਵੀਰ ਨੂੰ। ਹਾਂਜੀ ਹਾਂਜੀ ਹਾਂਜੀ
ਮਗਰਲੇ ਟਾਇਰ ਵੀ ਤੁਸੀਂ ਵੇਖੋਗੇ ਸਪੀਡ ਦੇ ਆ, ਠੀਕ ਆ ਜੀ। ਬਾਕੀ ਟਾਇਰ ਟੂਰ ਗੁੱਟੀ ਕਾਟੀ ਵਿਖਾ ਦਿਓ ਚੰਗੀ ਤਰ੍ਹਾਂ।
ਹਾਂਜੀ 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 ਹਾਂਜੀ
ਅਗਲੇ ਟਾਇਰ ਵੀ, ਮਤਲਬ ਇਹ ਜਗਾੜੂ ਜਾਂ ਮੋਟਰਸਾਈਕਲ ਨਹੀਂਗਾ। ਚਲੋ ਕੰਮ ਵੀਰ ਨੇ ਚੰਗੀ ਰੀਝ ਨਾਲ ਸ਼ੌਂਕ ਨਾਲ ਕਰਾਇਆ ਤੇ ਬਾਕੀ ਐਵਰੇਜ ਵੀ ਚੰਗੀ ਆ।
ਹਾਂਜੀ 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 ਹਾਂਜੀ
ਸੋ ਮੇਰਾ ਭਰਾ ਜਿੱਦਾਂ ਮਰਜ਼ੀ ਸੰਦ ਲੈ ਕੇ ਜਾਓ, ਜਾਇਜ਼ ਰੇਟ ਦੇ ਵਿੱਚ ਆ। ਮੁੱਲ ਕੀ ਕਰਦਾ ਇਹਦਾ ਵੀਰੇ?
ਹਾਂਜੀ ਹਾਂਜੀ। ਸੰਧੂ ਸਾਹਿਬ, ਇਹਦਾ ਮੁੱਲ ਕਰਦੇ ਆਪਾਂ ਵੀਹ ਹਜ਼ਾਰ ਰੁਪਈਆ, ਉਹਦੇ ਵਿੱਚੋਂ ਮਾਨ ਤਾਨ ਕਰ ਦਾਂਗੇ।
ਹਾਂਜੀ,
ਤੇ ਜੇ ਡੀਲਰਾਂ ਕੋਲ ਹੁੰਦਾ, ਡੀਲਰਾਂ ਕੋਲ ਤੁਹਾਨੂੰ ਪਤਾ ਬੱਬਲ ਮੋਟਰਸਾਈਕਲ ਉਹਨਾਂ ਦਾ ਵੀ ਤੀਹ ਹਜ਼ਾਰ ਕਰੀ ਜਾਂਦੇ, ਪਰ ਆਪਾਂ ਉਹ ਕੰਮ ਨਹੀਂ ਕਰਨਾ। ਵੀਹ ਹਜ਼ਾਰ ਰੁਪਈਆ ਮੁੱਲ ਆ, ਉਹਦੇ ਵਿੱਚ ਮਾਨ ਤਾਨ ਕਰ ਦਾਂਗੇ।
ਲਓ ਜੀ, ਵੀਹ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ। ਸੋ ਇਹ ਜਿਹੜੀ ਇਸ ਬਾਈਕ ਦੀ, ਇਸ ਮੋਟਰਸਾਈਕਲ ਦੀ ਡਿਟੇਲ ਆ।
ਹਾਂਜੀ ਹਾਂਜੀ, ਤੇ ਗਾੜੀ ਆਪਾਂ ਗਾਰੰਟੀ ਦੇਵਾਂਗੇ ਕਾਨੂੰ ਅਗਲੇ ਨੂੰ ਜਾ ਕੇ ਇੱਕ ਰੁਪਈਆ ਨਹੀਂ ਉੱਤੇ ਲਾਉਣਾ ਪਊ, ਬਸ ਸ਼ੀਟ ਤੇ ਬਹਿਣਾ ਤੇ ਚਲਾਉਣਾ ਇਹਨੂੰ।
ਆ ਬਸ ਤੇਲ ਪਾਉਣਾ ਸੌ ਦਾ ਤੇ ਤਰਨ ਤਾਰਨ ਨੂੰ ਗੇੜਾ ਕੱਢ ਕੇ।
ਹਾਂ, ਤੇਲ ਪਾਉਣਾ ਤੇ ਬਸ ਚਲਾਉਣਾ ਵਾ। ਕੋਈ ਇੱਕ ਜਿਹੜਾ ਆਪਾਂ ਕੰਮ ਕਰਿਆ ਸਾਰਾ ਕਾਪੀ ਤੇ ਲਿਖਿਆ ਪਿਆ, ਜਿੰਨੇ ਜਿੰਨੇ ਰੁਪਈਏ ਲੱਗੇ ਤੇ ਕਰਮਾਂ ਵਾਲੇ ਆ, ਸਾਰਾ ਹੀ ਕੰਮ ਐ ਟੂ ਜ਼ੈਡ ਕਰਾਇਆ ਦਾ ਤੇ।
ਚਲ ਲਓ ਜੀ, ਠੀਕ ਆ।
ਹਾਂਜੀ ਹਾਂਜੀ
ਸੋ ਇਹ ਬਾਈਕ ਜਿਹੜੀ ਦੋਸਤੋ ਸੈਕਿੰਡ ਹੈਂਡ ਤੁਹਾਨੂੰ ਦਿਖਾਤੀ ਆ, ਪਰ ਕੰਮ ਵੀਰ ਨੇ ਪੂਰਾ ਨਵਾਂ ਹੀ ਕਰਾ ਰੱਖਿਆ ਇਹਦਾ, ਠੀਕ ਆ।
ਹਾਂਜੀ ਹਾਂਜੀ, ਕੰਮ ਆਪਾਂ ਪੂਰਾ ਕਰਿਆ, ਕੰਮ ਦਾ ਨਹੀਂ ਕੋਈ ਕਸਰ ਛੱਡੀ,
ਸੋ ਵੀਹ ਹਜ਼ਾਰ ਦੀ ਆ, ਵਿੱਚੋਂ ਮਾਨਤਾਨ ਹੋ ਜਾਊਗਾ।
ਵਿੱਚੋਂ ਮਾਨ ਤਾਨ ਕਰ ਦਾਂਗੇ।
ਲੈ ਵੀ ਗੋਰੇ, ਇਹ ਅੱਜ ਨਗ ਸੀ ਆਪਣੇ ਕੋਲ ਤੇ ਇਹ ਬਾਈਕ ਸੀਗੀ।
ਹਾਂਜੀ ਹਾਂਜੀ
ਤੇ ਇੱਕ ਸੰਪਰਕ ਨੰਬਰ ਵੀਰ ਆਪਣੇ ਬੋਲ ਦਈਏ।
ਹਾਂਜੀ, ਨੰਬਰ ਮੇਰਾ ਲਿਖ ਲਓ ਜੀ, ਬਾਹਠ ਅੱਠ ਪੈਂਤੀ ਸੱਠ ਛੇ ਸੰਤਾਲੀ, ਬਾਹਠ ਅੱਠ ਪੈਂਤੀ ਸੱਠ ਛੇ ਸੰਤਾਲੀ।
ਹਾਂ ਹਾਂ
ਠੀਕ ਹੈ, ਹਾਂਜੀ, ਬਸ ਭਾਜੀ ਧੰਨਵਾਦ ਤੁਹਾਡਾ।
ਠੀਕ ਆ। ਹੋਰ ਗੱਲਬਾਤ ਕੋਈ? ਚੱਲ ਲੈ ਵੀ ਗੋਰਾ ਤਾਂ ਐ ਵੀ ਜਿਵੇਂ ਬੀਬੀਸੀ ਤੇ ਨਿਊਜ਼ ਬੰਦਾ ਰਿਪੋਰਟਰ ਖਬਰਾਂ ਨਹੀਂ ਦਿੰਦੇਗੇ, ਉਹ ਹਿਸਾਬ ਕਿਤਾਬ ਹੈ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਸੰਧੂ ਸਾਹਿਬ, ਹਾਂਜੀ
ਹਾਂ ਚਲੋ ਠੀਕ ਆ। ਲਓ ਵੀ ਇਹ ਦੋਸਤੋ ਅੱਜ ਨਾਗਸੀ ਵੀਰ ਦੇ ਕੋਲ ਕਾਬਲੇ ਤਾਰੀਫ ਆ।
ਹਾਂਜੀ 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 ਹਾਂਜੀ, ਕਰਮ ਵਾਲੀ ਜਿੱਥੇ ਬੰਦ ਹੋਊਗੀ ਠੰਡੀ ਤੇਰੀ ਗਾਲਾ ਪੁੱਟ ਕੇ ਬਹਿ ਜੂਗੀ, ਯਾਨੀ ਕਿ ਭੁੜਕੀ ਲੱਥੀ ਜਾਊਗੀ, ਉਹੋ ਜੀ ਮੈਂ ਨਹੀਂ ਹੈਗੀ।
ਬਾਕੀ ਮੱਝ ਵੀ ਭਰਾ ਨੇ ਚੰਗੀ ਸਾਂਭੀ ਆ। ਮੇਰਾ ਵੀਰ ਕਰੋ ਪਹਿਲ ਕਦਮੀ, ਚੰਗੀ ਫੁੱਲ ਵਜਨ ਲੋਡ ਵਾਲੀ ਮੱਝ ਆ ਤੇ ਦੁੱਧ ਵੀ ਚੰਗਾ ਕਰਮਾਂ ਵਾਲੀ ਭਰਾਉਂਦੀ ਰਹੀ ਆ। ਹਾਂ ਲਓ ਵੀ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।
ਹਾਂਜੀ ਹਾਂਜੀ,
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।